Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਿਲ੍ਹਾ ਸੰਗਰੂਰ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਸਾਡੇ ਨਾਲ ਮੁੱਖ ਮਾਰਕੀਟ ਕਮੇਟੀ ਦੇ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਨਾਲ ਗੱਲ ਕਰਦਾ, ਕੀ ਕਹਿਣਾ ਚਾਹੁੰਦੇ ਨੇ? ਸਰ, ਕੀ ਕਹੋਗੇ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜ਼ਿਲ੍ਹਾ ਸੰਗਰੂਰ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਧੂਰੀ ਵਾਸੀਆਂ ਲਈ ਬਹੁਤ ਇੱਕ ਇਤਿਹਾਸਕ ਦਿਨ ਹੈ ਕਿ ਬਾਈ ਕਰੋੜ ਦੀ ਲਾਗਤ ਦੇ ਨਾਲ ਜਿਹੜੀ ਸਰਕਾਰੀ ਹਸਪਤਾਲ ਦੀ ਅੱਜ ਸ਼ੁਰੂਆਤ ਹੋ ਰਹੀ ਹੈ। ਤੇ ਇਸ ਤੋਂ ਪਹਿਲਾਂ ਕਿਉਂਕਿ ਜਿਹੜੀ ਮਾਨ ਸਰਕਾਰ ਉਹ ਹੈਲਥ ਤੇ ਐਜੂਕੇਸ਼ਨ ਵੱਲ ਬਹੁਤ ਵੱਡੀ ਪੱਧਰ ਤੇ ਧਿਆਨ ਦੇ ਰਹੀ ਹੈ, ਤੇ ਇਸ ਤੋਂ ਪਹਿਲਾਂ ਸਾਢੇ ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕਾਂ ਖੋਲ੍ਹੀਆਂ ਗਈਆਂ ਤੇ ਜਿਨ੍ਹਾਂ ਦੇ ਵਿੱਚ ਫ੍ਰੀ ਦਵਾਈ, ਕਿਤੋਂ ਵੀ ਹੁਣ ਲੋਕਾਂ ਨੂੰ ਦਵਾਈ ਬਾਹਰੋਂ ਲੈਣੀ ਮੁੱਲ ਨਹੀਂ ਪਊਗੀ। ਇਸੇ ਤਰ੍ਹਾਂ ਧੂਰੀ ਦੇ ਵਿੱਚ ਬੱਤੀ ਕਰੋੜ ਦੀ ਲਾਗਤ ਨਾਲ ਜਿਹੜਾ ਸੂਆ ਬੰਦ ਹੋ ਰਿਹਾ, ਅਠਾਰਾਂ ਕਰੋੜ ਰੁਪਏ ਦੇ ਜਿਹੜੇ ਹੋਰ ਪ੍ਰੋਜੈਕਟ ਨੇ ਧੂਰੀ ਦੀ ਡਿਵੈਲਪਮੈਂਟ ਲਈ। ਇਸੇ ਤਰ੍ਹਾਂ ਹੀ ਕਰੋੜਾਂ ਰੁਪਈਆ ਪਿੰਡਾਂ ਦੇ ਵਿੱਚ ਖੇਡ ਸਟੇਡੀਅਮਾਂ ਨੂੰ, ਮੁਹੱਲਾ ਕਲੀਨਿਕਾਂ ਨੂੰ ਤੇ ਜਿਹੜੇ ਛੱਪੜਾਂ ਲਈ, ਮਤਲਬ ਬੜੀ ਵੱਖਰੀ ਕਿਸਮ ਦੀ ਡਿਵੈਲਪਮੈਂਟ ਇਹ ਮਾਨ ਸਰਕਾਰ ਕਰ ਰਹੀ ਹੈ। ਔਰ ਅੱਜ ਧੂਰੀ ਲਈ, ਸੰਗਰੂਰ ਲਈ ਇਹ ਮਾਣ ਵਾਲੀ ਗੱਲ ਹੈ ਕਿ ਧੂਰੀ ਦਾ ਜਿਹੜਾ ਚੁਣਿਆ ਹੈ ਐਮ ਐਲ ਏ, ਉਹ ਅੱਜ ਮੁੱਖ ਮੰਤਰੀ ਆ, ਪੂਰੇ ਪੰਜਾਬ ਨੂੰ ਪੁਰਾਣਾ ਰੰਗਲਾ ਪੰਜਾਬ ਬਣਾਉਣ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਿਹਾ ਹੈ। ਔਰ ਉਹ ਬਹੁਤ ਹੀ ਦੂਰ ਨਹੀਂ ਕਿ ਜਿਹੜਾ ਪੰਜਾਬ ਹੈ ਉਹ ਪੁਰਾਣਾ ਰੰਗਲਾ ਪੰਜਾਬ ਬਣੂਗਾ। ਨਸ਼ਿਆਂ ਵਾਲਾ ਪ੍ਰਣਾਮ ਜਿਹੜਾ ਪੁਰਾਣੀਆਂ ਪਾਰਟੀ ਨੇ ਦਰਿਆ ਇੱਥੇ ਚਾਲੂ ਕੀਤਾ ਸੀ, ਉਹ ਖਤਮ ਹੋਣ ਜਾ ਰਿਹਾ। ਇਸ ਕਰਕੇ ਤੁਸੀਂ ਦੇਖਿਆ ਕਿ ਖੇਡਾਂ ਦੇ ਵਿੱਚ ਵੀ ਪੰਜਾਬ ਦੇ ਖਿਡਾਰੀਆਂ ਨੇ ਮਾਨ ਸਰਕਾਰ ਦੀ ਅਗਵਾਈ 'ਚ ਮੱਲਾਂ ਮਾਰੀਆਂ ਨੇ। ਪਹਿਲੀ ਵਾਰੀ ਹੋਇਆ ਕਿ ਕਿਸੇ ਖਿਡਾਰੀ ਨੂੰ ਤਿਆਰੀ ਕਰਨ ਲਈ ਐਡਵਾਂਸ ਆਰਥਿਕ ਮਦਦ ਕੀਤੀ ਹੋਵੇ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿੰਨੇ ਬੈੱਡਾਂ ਦਾ ਜਿਹੜਾ ਉਦਘਾਟਨ ਕਰਨਾ ਹੈ?
ਅੱਸੀ ਬੈੱਡ ਦਾ ਜੋ ਹਸਪਤਾਲ ਹੈ ਉਹਦਾ ਉਦਘਾਟਨ ਮਾਨ ਸਾਹਿਬ ਅੱਜ ਕਰ ਰਹੇ ਨੇ। ਸ਼ੁਰੂ ਇਹ ਤਾਂ ਬਹੁਤ ਵੱਡੀ ਗਿਣਤੀ 'ਚ ਫਾਇਦਾ ਹੋਊਗਾ।
ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ?
ਦੇਖੋ ਜੀ, ਤੁਸੀਂ ਕਿੰਨੀਆਂ ਮੁਹੱਲਾ ਕਲੀਨਿਕਾਂ ਖੋਲ੍ਹੀਆਂ, ਨਵਾਂ ਹਸਪਤਾਲ ਬਣ ਰਿਹਾ, ਇਸ ਕਰਕੇ ਲੋਕਾਂ ਦੇ ਫਾਇਦੇ ਦੀ ਉਹ ਗੱਲ ਹੋਣੀ ਹੈ। ਤੇ ਬਹੁਤ ਵੱਡੀ ਲੋਕ, ਹਜ਼ਾਰਾਂ ਦੀ ਗਿਣਤੀ 'ਚ ਲੋਕ ਤੋਂ ਆਪਣਾ ਇਲਾਜ ਕਰਾ ਕੇ ਜਾਣਗੇ।
ਸਾਡੇ ਨਾਲ ਸਿਵਲ ਹਸਪਤਾਲ ਧੂਰੀ ਦੇ ਐਸਐਮਓ, ਉਹਨਾਂ ਨਾਲ ਵੀ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਹੋ?
ਚੌਦਾਂ ਡਾਕਟਰ ਨੇ, ਸਿਰਫ ਇੱਕ ਸਰਜਨ ਦੀ ਕਮੀ ਹੈ, ਬਾਕੀ ਤਾਂ ਸਾਡੇ ਕੋਲ ਸਾਰੇ ਡਾਕਟਰ ਕਰੀਬਨ ਕਰੀਬਨ ਪੂਰੇ ਨੇ। ਸਟਾਫ ਦੇ ਵਿੱਚੋਂ ਸਾਡੇ ਕੋਲ ਦਸ ਸਟਾਫ ਨਰਸਾਂ ਦੀ ਕਮੀ ਹੈ, ਬਾਕੀ ਕਲਾਸ ਫੋਰ ਫਾਰਮਾਸਿਸਟ ਤੇ ਲੈਬੋਰੇਟਰੀ ਟੈਕਨੀਸ਼ੀਅਨ ਦੀ ਕੋਈ ਕਮੀ ਨਹੀਂ, ਸਾਰੇ ਸਟਾਫ ਪੂਰਾ ਹੈ।
ਗੱਲ ਕੀਤੀ ਹੈ ਵੀ ਅਲਟਰਾਸਾਊਂਡ ਮਸ਼ੀਨ ਦੀ, ਅਲਟਰਾਸਾਊਂਡ ਮਸ਼ੀਨ ਪਿਛਲੇ ਲੰਬੇ ਸਮੇਂ ਤੋਂ ਖਰਾਬ ਪੜੀ ਹੈ, ਕੀ ਸਰਕਾਰ ਨੂੰ ਤੁਸੀਂ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜ ਦਿੱਤਾ?
ਬਿਲਕੁਲ, ਅੱਛੀ ਤਰ੍ਹਾਂ ਲਿਖ ਕੇ ਦਿੱਤਾ ਹੋਇਆ ਸਰ, ਉਹਦਾ ਮੈਨੂੰ ਕਮਿਊਨੀਕੇਸ਼ਨ ਵੀ ਆ ਗਿਆ ਵੀ ਆਪਣਾ ਅਰੇਂਜਮੈਂਟ ਕਰਕੇ ਰੱਖੋ। ਸਾਡੇ ਕੋਲ ਟ੍ਰੇਨ ਡਾਕਟਰ ਵੀ ਹੈਗੇ ਨੇ ਤੇ ਸਾਡੇ ਕੋਲ ਕਿਸੇ ਵੀ ਟਾਈਮ ਮਸ਼ੀਨ ਆ ਸਕਦੀ ਹੈ। ਜਦ ਵੀ ਆਉਂਦੀ ਹੈ, ਸਾਡੇ ਕੋਲ ਪੂਰਾ ਬੇਸਿਕ ਇਨਫਰਾਸਟ੍ਰਕਚਰ, ਰੂਮ, ਡਾਕਟਰ ਤੇ ਟੈਕਨੀਸ਼ੀਅਨ ਅਵੇਲੇਬਲ, ਅਸੀਂ ਨਾਲ ਦੇ ਨਾਲ ਫੈਸਿਲਿਟੀ ਸਟਾਰਟ ਕਰ ਦਾਂਗੇ।
ਇਹ ਸਨ ਸਿਵਲ ਹਸਪਤਾਲ ਧੂਰੀ ਦੇ ਐਸਐਮਓ ਡਾਕਟਰ ਅਖਤਰ ਮੁਹੰਮਦ, ਜਿਨ੍ਹਾਂ ਦਾ ਕਹਿਣਾ ਕਿ ਧੂਰੀ ਵਿੱਚ ਸਰਕਾਰੀ ਜਿਹੜੀ ਅਲਟਰਾਸਾਊਂਡ ਮਸ਼ੀਨ ਆ ਉਸ ਨਹੀਂ ਹੈ, ਜਿਸ ਨੂੰ ਲੈ ਕੇ ਉੱਚ ਅਧਿਕਾਰੀ ਤੇ ਸਰਕਾਰ ਨੂੰ ਇਸ ਬਾਰੇ ਜਿਹੜਾ ਲਿਖ ਕੇ ਭੇਜ ਦਿੱਤਾ ਗਿਆ ਹੈ। ਦਵਿੰਦਰ ਖੀਪਲ, ਸਕਾਈ ਨਿਊਜ਼, ਧੂਰੀ, ਪੰਜਾਬ।